ਕਰਮ ਵਿੱਚ ਦ੍ਰਿੜਤਾ ਆ ਜਾਏ ਵੀ ਜਪ ਕਰਨਾ ਹੈ ਲਾਜ਼ਮੀ ਕਰਨਾ ਹੈ ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਜਪੀ ਜਾਣਾ ਹੈ ਜਪੀ ਜਾਣਾ ਹੈ ਉਨੇ ਚਿਰ ਤੱਕ ਜਪਣਾ ਹੈ ਜਿੰਨੇ ਚਿਰ ਤੱਕ ਅੰਦਰੋਂ ਵਾਹਿਗੁਰੂ ਪ੍ਰਗਟ ਨਹੀਂ ਹੁੰਦਾ ਐਨੀ ਮਿਹਨਤ ਕਰਨਾ ਦ੍ਰਿੜਤਾ ਕਰਮ ਦ੍ਰਿੜਾਇਆ ਬਲਰਾਮ ਜੋ ਕਰਮ ਦੀ ਦ੍ਰਿੜਤਾ ਹੋ ਗਈ ਇਹ ਨਹੀਂ ਅੱਜ ਗੁਰਦੁਆਰੇ ਆਏ ਚਲ ਹੁਣ ਕੱਲ ਨਹੀਂ ਆਣਾ ਅੱਜ ਨੇ ਤਨਨ ਕੀਤਾ ਤੇ ਕੱਲ ਨਹੀਂ ਇਹ ਦ੍ਰਿੜਤਾ ਨਹੀਂ ਹੈ ਇਹ ਕੱਚੀ ਕੱਲ ਇਹ ਤੇ ਕੱਚੀ ਤੰਦ ਹੈ ਟੁੱਟ ਗਈ ਸਾਹਿਬ ਕੰਨ ਨਹੀਂ ਪਹਿਲੀ ਲਾਉ ਤੇ ਇਹ ਹੈ ਕਿ ਕਰਮ ਵਿੱਚ ਦ੍ਰਿੜਤਾ ਹੋ ਗਈ ਲਾਜ਼ਮੀ ਕਰਨਾ ਹੈ ਕਰਮ ਹਰ ਹਾਲਤ ਵਿੱਚ ਕਰਨਾ ਹੈ ਰੋਜ਼ ਕਰਨਾ ਹੈ ਨਿਤਾਪ੍ਰਤੀ ਕਰਨਾ ਹੈ ਕਿਉਂਕਿ ਦ੍ਰਿੜਤਾ ਆ ਗਈ ਵਿਸ਼ਵਾਸ ਆ ਗਿਆ ਬਚ ਗਿਆ ਵਿਸ਼ਵਾਸ ਕਰਮ ਲਾਜ਼ਮੀ ਕਰਨਾ ਹੈ ਜਿਵੇਂ ਭੋਜਨ ਰੋਜ਼ ਖਾਣਾ ਹੈ ਪਾਣੀ ਰੋਜ਼ ਪੀਣਾ ਹੈ ਤੇ ਜਪ ਰੋਜ਼ ਕਰਨਾ ਹੈ ਦ੍ਰਿੜਤਾ ਆਵੇ ਪਕਿਆਈ ਆਵੇ ਤਾਂ ਜਿਸ ਵੇਕਤ ਬੰਦਾ ਜਪ ਦ੍ਰਿੜਤਾ ਨਾਲ ਕਰਦਾ ਹੈ ਤੇ ਕਰਮ ਇਹ ਜਪ ਜਾਪ ਬਣ ਜਾਂਦਾ ਹੈ ਕਿ ਜਦ ਜਪ ਜਾਪ ਬਣੇ ਤੇ ਅਵਸਥਾ ਕੀ ਬਣੇਗੀ ਮਨੁੱਖ ਝੁਕੇਗਾ ਉਹਦੇ ਅੰਦਰ ਝੁਕਾਅ ਪੈਦਾ ਹੋ ਜਾਏਗਾ ਉਹਦੇ ਅੰਦਰ ਨਿਰਮਾਨਤਾ ਪੈਦਾ ਹੋ ਜਾਏਗੀ ਜਿਸ ਬੰਦੇ ਦੇ ਰੋਮ ਰੋਮ ਦੇ ਚੋਂ ਨਿਰਮਾਨਤਾ ਨਿਕਲੇ ਸਮਝ ਲਓ ਇਸ ਦਾ ਜਪ ਜਾਪ ਬਣ ਗਿਆ ਐਨੇ ਮਹਿਰਸ ਕਰਦੇ ਨਮਸਤੰ ਅਕਾਲੇ ਨਮਸਤੰ ਕਿਰਪਾਲੇ ਗੁਰੂ ਗੋਬਿੰਦ ਸਿੰਘ ਜੀ ਹੁਣ ਝੁਕ ਰਹੇ ਨ ਸਜਦਾ ਹੀ ਸਜਦਾ ਇਸ ਬਾਣੀ ਸਜਦਾ ਹੀ ਸਜਦਾ ਨਮੋ ਸਰਬ ਗਿਆਤਾ ਨਮੋ ਸਰਬ ਖਿਆਤਾ ਨਾਮੋ ਕਲਹਿ ਕਰਤਾ ਨਮੋ ਸ਼ਾਂਤ ਰੂਪੇ ਨਮੋ ਨਮੋ ਕਿ ਨਮਸਕਾਰ ਨਮਸਕਾਰ ਹਰ ਪਾਸੇ ਨਮਸਕਾਰ ਨਮੋ ਸੂਰਜੋ ਸੂਰਜੇ ਨਮੋ ਚੰਦਰ ਚੰਦਰੇ ਨਮਸਕਾਰ ਸਾਰੇ ਜਾਪ ਸਾਬ ਦੇ ਚ ਨਮਸਕਾਰ ਸਜਦਾ ਇੰਨੇ ਨਿਰਮਾਨਤਾ ਝੁਕ ਗਿਆ ਹੈ ਮਨ ਹੁਣ ਸਜਦੇ ਵਿੱਚ ਐਸਾ ਬੰਦਾ ਹਰ ਵਕਤ ਸਜਦੇ ਵਿੱਚ ਐਸਾ ਬੰਦਾ ਹਰ ਵਕਤ ਮੱਥਾ ਢੇਕ ਰਿਹਾ ਕਈ ਬੰਦੇ ਮੱਥਾ ਟੇਕ ਕੇ ਵੀ ਮੱਥਾ ਨਹੀਂ ਟੇਕ ਰਹੇ ਹੁੰਦੇ ਐਨੀ ਮੈਰਿਜ ਕਰਦੇ ਔਰ ਇਸ ਨੂੰ ਮੈਂ ਅਸ ਰੈਂਜ ਕਰਦਾ ਹਾਂ ਦਾ ਮੱਥਾ ਟੇਕਣ ਦਾ ਤੇ ਇਤਨਾ ਮਤਲਬ ਹੈ ਐ ਗੁਰੂ ਮੈਂ ਤੇਰੇ ਅੱਗੇ ਝੁਕ ਗਿਆ ਤੇਰਾ ਹਰ ਹੁਕਮ ਪ੍ਰਵਾਨ ਤੇਰਾ ਹਰ ਬਚਨ ਕਬੂਲ ਜੋ ਤੂੰ ਕਹੇ ਇਹ ਮੈਨੂੰ ਪ੍ਰਵਾਨ ਝੁਕਣ ਦਾ ਇੰਨਾ ਹੀ ਮਤਲਬ ਹੁੰਦਾ ਮੱਥਾ ਟੇਕਣ ਦਾ ਇਤਨਾ ਹੀ ਮਤਲਬ ਹੁੰਦਾ ਤੇ ਜੇ ਮੱਥਾ ਟੇਕ ਕੇ ਵੀ ਆਖੀਏ ਗੁਰੂ ਤੂੰ ਅੰਮ੍ਰਿਤ ਵੇਲੇ ਉੱਠਣ ਵੀ ਕਹਿਣਾ ਆਪਾਂ ਨਹੀਂ ਉੱਠਣਾ ਤੂੰ ਮਰਦ ਛੱਕਣ ਦੀ ਕਹਿਣਾ ਹੈ ਇਹ ਤੇ ਨਹੀਂ ਕਰਨਾ ਤੂੰ ਇਹ ਵੀ ਕਹਿਣਾ ਹੈ ਕਿ ਇਹ ਹੈ ਮੋਰ ਆ ਗਿਆ ਸੁਣੋ ਤੁਮ ਪਿਆਰੇ ਬਿਨਾ ਸ਼ਸਤਰ ਕੇ ਸੰਗ ਦੇਵੋ ਨਾ ਦੀਦਾਰ ਹੈ ਤੂੰ ਇਹ ਆਖਦਾ ਹੈ ਕਿ ਮੈਨੂੰ ਦੀਦਾਰ ਦੇਵੋ ਤੇ ਸ਼ਸਤਰ ਤੇ ਕੇਸ ਬੜੇ ਲਾਜ਼ਮੀ ਹੈ ਕਿਰਪਾਨ ਪਹਿਨ ਕੇ ਆ ਜੋ ਹੈ ਕੇਸਾ ਧਾਰੀ ਬਣ ਕੇ ਆ ਤੇ ਤੂੰ ਆਖੇ ਦਾਤਾ ਮੈਂ ਮੱਥਾ ਟੇਕ ਸਕਦਾ ਬਚਨ ਨਹੀਂ ਮੰਨ ਸਕਦਾ ਬਚਨ ਆਪਣੇ ਕੋਲ ਰੱਖ ਤੂੰ ਤੇ ਮੱਥਾ ਟੇਕਣਾ ਕੀ ਮੈਨੇ ਰੱਖਦਾ ਤੂੰ ਝੁਕੇ ਹੀ ਨਹੀਂ ਜਦ ਕੋਈ ਜਪ ਕਰਦਾ ਹੈ ਔਰ ਮੈਂ ਅਰਸ਼ ਕਰਾਂ ਜਦ ਕੋਈ ਜਪ ਕਰਨ ਲੱਗ ਪਏਗਾ ਉਹ ਅਸਲੀ ਝੁਕੇਗਾ ਇੱਥੇ ਬਾਕੀ ਸਭ ਨਕਲੀ ਝੁਕਣਗੇ ਇਹ ਵੀ ਮਹਰਜ ਕਰਦੇ ਜਦ ਕੋਈ ਜਪ ਕਰੇਗਾ ਉਹ ਸਹੀ ਮਹਨੇਜ ਝੁਕੇਗਾ ਉਹਦੇ ਅੰਦਰ ਨਿਰਮਾਣਤਾ ਪੈਦਾ ਹੋ ਜਾਏਗੀ ਔਰ ਝੁਕ ਜਾਏਗਾ ਬਿਲਕੁਲ ਝੁਕ ਜਾਏਗਾ ਉਹ ਪੂਰਨ ਰੂਪ ਦੇ ਸਜਦੇ ਚ ਹੋਵੇਗਾ ਔਰ ਜਦ ਝੁਕੇਗਾ ਵਾਕਈ ਸਜਦੇ ਚ ਹੋਵੇਗਾ ਇਸ ਵਾਸਤੇ ਜਪ ਸਾਬ ਦੇ ਸਜਦਾ ਹੀ ਸਜਦਾ ਹੈ ਮੱਥਾ ਹੀ ਟੇਕਣਾ ਹੈ ਨਮਸਕਾਰ ਹੀ ਨਮਸਕਾਰ ਹੈ ਤੋ ਦੂਸਰੀ ਬਾਣੀ ਨਿਤਨੇਮ ਦੇ ਸਤਿਗੁਰ ਨੇ ਸਾਨੂੰ ਜਾਪ ਦਿੱਤੀ ਹੈ ਜਦ ਕੋਈ ਜਪ ਕਰਦਾ ਹੈ ਤੇ ਜਪ ਜਾਪ ਬਣ ਜਾਏ ਮਨੁੱਖ ਨਮਸਕਾਰ ਦੇ ਛੋ ਜਾਏ ਸਜਦੇ ਛੋ ਜਾਏ ਕਮ ਸੇ ਕਮ ਦੋ ਕਦਮ ਅੱਗੇ ਚਲਾ ਗਿਆ ਹੈ ਔਰ ਜਦ ਜਾਪ ਜਾਪ ਬਣ ਜਾਂਦਾ ਹੈ ਕੰਨ ਜਾਪ ਹੀ ਬੈਰਾਗ ਬਣ ਜਾਂਦਾ ਹੈ ਜਾਪ ਬੈਰਾਗ ਬਣ ਜਾਂਦਾ ਹੈ ਤੀਸਰੀ ਬਾਣੀ ਜਿਹੜੀ ਨਿਤਨੇਮ ਦੀ ਸਤਿਗੁਰ ਨੇ ਸਾਨੂੰ ਦਿੱਤੀ ਹੈ ਸਵਈਏ ਬੈਰਾਗ माते मतंग जरे जरे संग अनूप उतंग सुरंग सवारे कोट तुरंग कुरंग से कूदत पाउन के गावन को जात नेवारे भारी बुजान के भूप भले बेदण्यावत शीश न जात बिचारे नेते भय तो कहां भय भूपते अंत को नांगे ही पाए पधारें अन्य बड़े-बड़े सम्राट जिनादे महल जिनादे गुंबद महलांदे आसमान नाल छੁੰदे स ਪਵਨ ਦੀ ਤਰ੍ਹਾਂ ਤੇਜ਼ ਚੱਲਣ ਵਾਲੇ ਜਿਨ੍ਹਾਂ ਦੇ ਕੋਲ ਅਸਵਾਰੀਆਂ ਸਨ ਵਾਹਨ ਸਨ ਕਿੱਥੇ ਨੇ ਇਹ ਤੇ ਭੈ ਤੋ ਕਹਾ ਭੈ ਉਹ ਬਤੇ ਅੰਤ ਕੋ ਨਾਂਗੇ ਹੀ ਪਾਂਹ ਪਧਾਰੇ ਬੜੇ ਬੜੇ ਮਹਿਲਾਂ ਦੇਚ ਜਦ ਕਬਰਾਂ ਦਿਖਾਈ ਦੇਣ ਬੜੇ ਬੜੇ ਸੁੰਦਰ ਚਿਹਰਿਆਂ ਚ ਜਦ ਹੱਡੀਆਂ ਦਿਖਾਈ ਦੇਣ ਬੇਰਾਗ ਸੰਸਾਰ ਦੀ ਰੌਣਕ ਦੇਚ ਜਦ ਬੇਰਸੀ ਦਿਖਾਈ ਦੇਵੇ ਬੇਰਾਗ ਸੰਸਾਰ ਦੀ ਭੀੜ-ਭੜ ਦੇ ਵਿੱਚ ਜਦ ਮਨ ਇਕਾਂਤਵਾਸੀ ਹੋ ਜਾਏ ਰਹੇ ਇਕਾਂਤ ਇਕੋ ਮਨ ਵਸਿਆ ਆਸਾ ਮਾਇ ਨਿਰਾਸੋ ਅਗਮ ਅਗੋਚਰ ਦੇਖ ਦਿਖਾਏ ਨਾਨਕ ਤਾਂ ਕਾ ਦਾਸੋ ਬੈਰਾਗ ਇਹ ਤੀਸਰੀ ਬਾਣੀ ਬੈਰਾਗ ਦੀ ਦਿੱਤੀ ਸਈਏ ਬੈਰਾਗ ਨੇ ਬੈਰਾਗੀ ਮਨੁਖ ਦੀ ਇਹ ਪਹਿਚਾਨ ਬੈਠਾ ਭੀੜ ਦੇ ਚ ਫਿਰ ਵੀ ਕਲਾ ਹੈ ਬੈਠਾ ਘਰ ਦੇ ਚ ਹੈ ਫਿਰ ਵੀ ਘਰ ਨਾਲੋਂ ਟੁੱਟਿਆ ਹੋਇਆ ਹੈ ਹੈ ਬਾਜ਼ਾਰ ਦੇ ਵਿੱਚ ਲੇਕਿਨ ਫਿਰ ਵੀ ਬਾਜ਼ਾਰ ਦੇ ਵਿੱਚ ਨਹੀਂ ਹੈ ਕੁਝ ਵੱਖ ਹੋ ਗਿਆ ਕੁਝ ਇਸ ਦਾ ਹਿੱਸਾ ਵੱਖ ਹੋ ਗਿਆ ਬੈਰਾਗੀ ਹੋ ਗਿਆ ਉਪਰਾਮਤਾ ਜਾਗ ਪਈ ਕੁਝ ਨਵੀਂ ਦੁਨੀਆ ਦੀ ਝਲਕ ਦਿਸੀ ਹੈ ਦਿਖਾਈ ਦਿੱਤੀ ਹੈ ਪਰ ਅਜੇ ਪੈਰ ਤੇ ਪੁਰਾਣੀ ਦੁਨੀਆ ਚੀਨ ਹੈ ਕੁਝ ਪਰਮ ਜੀਵਨ ਦੀ ਝਲਕ ਦਿਖਾਈ ਦਿੱਤੀ ਹੈ ਪਰ ਅਜੇ ਪੈਰ ਤੇ ਨਿਖਿਤ ਜੀਵਨ ਦੇ ਚ ਨੇ ਪਰ ਜਿਹੜੀ ਝਲਕ ਦਿਖਾਈ ਦਿੱਤੀ ਹੈ ਇਸ ਵਾਸਤੇ ਇਸ ਦੁਨੀਆ ਤੋਂ ਉਪਰਾਮਤਾ ਪੈਦਾ ਹੋ ਗਈ ਭਗਤ ਕਬੀਰ ਦੀ ਮਾਂ ਕਬੀਰ ਨੂੰ ਕਹਿੰਦੀ ਹੈ ਪੁੱਤਰਾ ਕੁਛ ਦਿਨਾਂ ਦਾ ਦੇਖ ਰਹੀ ਹਾਂ ਮੈਂ ਤੂੰ ਉਪਰਾਮ ਜਿਹਾ ਰਹਿੰਦਾ ਹੈ ਉਦਾਸੀ ਜਿਹਾ ਰਹਿੰਦਾ ਹੈ ਬੈਰਾਗੀ ਜਿਹਾ ਰਹਿੰਦਾ ਹੈ ਔਰ ਇੱਕ ਕੁਦਰਤੀ ਗੱਲ ਹੈ ਬੈਰਾਗੀ ਮਨੁੱਖ ਦੇ ਫਿਰ ਨੇਤਰ ਸੱਜਲ ਹੋ ਜਾਂਦੇ ਨੇ ਇਸ ਤਰ੍ਹਾਂ ਦੇ ਸੱਜਲ ਨੇਤਰ ਕਬੀਰ ਦੇ ਵੇਖ ਕੇ ਮਾਂ ਨੂੰ ਬੜਾ ਤਰਸ ਆਇਆ ਅਚਿਆ ਦੇਖ ਸੀ ਤੇਰੇ ਨਾਲ ਕਿਤਨਾ ਮੋਹ ਕਰਦੇ ਆ ਪਿਆਰ ਕਰਦੇ ਆ ਤੂੰ ਵੀ ਕਰ ਕਬੀਰ ਕਹਿੰਦੇ ਮਾਂ ਐਸੇ ਘਰ ਹਮ ਬਹੁਤ ਬਸਾਏ ਜਬ ਹਮ ਰਾਮ ਗਰਬ ਹੋਇਆ ਇਸ ਤਰ੍ਹਾਂ ਦੇ ਘਰ ਮੈਂ ਕਈ ਬਸਾਏ ਨੇ ਕਈਆਂ ਦਾ ਪਿਓ ਬਣਿਆ ਕਈਆਂ ਦਾ ਪੁੱਤਰ ਬਣਿਆ ਕਈਆਂ ਦਾ ਪਤੀ ਬਣਿਆ ਕਈਆਂ ਦਾ ਭਰਾ ਬਣਿਆ ਹੁਣ ਮੈਂ ਅੱਗੇ ਕੋਈ ਦੁਨੀਆ ਨਹੀਂ ਬਸਾਈ ਬਸ ਖਤਮ ਹੁਣ ਮੈਂ ਅੱਗੇ ਕੋਈ ਘਰ ਨਹੀਂ ਬਸਾਣਾ ਚਾਹੁੰਦਾ ਸਸਤੇ ਘਰ ਦੇ ਚ ਰਹਿ ਕੇ ਘਰ ਤੋਂ ਟੁੱਟਿਆ ਟੁੱਟਿਆ ਨੂੰ ਕਹਿੰਦੇ ਨਾਰਜੀ ਹੋਗੀ ਹੈ ਘਰ ਵਿੱਚ ਘਰ ਤੋਂ ਉੱਚਾ ਹੋ ਗਏ ਹੈ ਸੰਸਾਰ ਦੇ ਚ ਸੰਸਾਰ ਤੋਂ ਇੱਕ ਪਾਸੇ ਹੋ ਗਏ ਜਿਸ ਐ ਨਾਰੀਅਲ ਦਾ ਦੇਖਿਆ ਹੋਣਾ ਨਾ ਫਲ ਨਾਰੀਅਲ ਪੱਕਾ ਨਾਰੀਲ ਤੋਂ ਅੰਦਰ ਗਰੀਤ ਹੈ ਪਰ ਖੌਲ ਨਾਲ ਟੁੱਟ ਗਈ ਹੈ ਇੱਕ ਪਾਸੇ ਹੋ ਗਈ ਹੈ ਖੌਲ ਦੇ ਚ ਨਾਰੀਅਲ ਜਿਹੜੇ ਭੇਟ ਕੀਤੇ ਗਏ ਮੰਦਰਾਂ ਦੇ ਚ ਪ੍ਰਾਚੀਨ ਸਮੇਂ ਚ ਹਿੰਦੂਆਂ ਨੇ ਜੋ ਕੀਤੇ ਔਰ ਅਜੇ ਵੀ ਕਰਦੇ ਨੇ ਨਾਰੀਅਲ ਭੇਟ ਕਰਦੇ ਨੇ ਕਿਸੇ ਵੀ ਤੀਰਤ ਤੇ ਜਾਣ ਨਾਰੀਅਲ ਚੜਾਉਂਦੇ ਆ ਉਹ ਦਰਸਲ ਪ੍ਰਤੀਕ ਸੀ ਬੰਦੇ ਨੂੰ ਸਮਝ ਆ ਜਾਏ ਅਜੇ ਲਿਖਣ ਪੜਨ ਦੀ ਉਦੋਂ ਦੁਨੀਆ ਵਿਕਸਿਤ ਨਹੀਂ ਹੋਈ ਸੀ ਇਸ਼ਾਰਿਆਂ ਦੀ ਗੱਲ ਸੀ ਉਹਨਾਂ ਦਿਨਾਂ ਚ ਅਜੇ ਇਸ਼ਾਰਿਆਂ ਦੀ ਗੱਲ ਸੀ ਪਰ ਹੁਣ ਮਨੁੱਖ ਨੇ ਲਿਖਣਾ ਪੜਨਾ ਜਾਣ ਲਿਆ ਹੈ ਬਹੁਤ ਗਿਆਨ ਵਿਕਸਿਤ ਹੋਇਆ ਪਰ ਉਹ ਇਸ਼ਾਰਿਆਂ ਦੀ ਭਾਸ਼ਾ ਅਜੇ ਵੀ ਚੱਲ ਰਹੀ ਹੈ ਇਸ਼ਾਰਿਆਂ ਦੀ ਗੱਲ ਅਜੇ ਵੀ ਚੱਲਦੀ ਹੈ ਨਾਰੀਅਲ ਭੇਟ ਕਰਨਾ ਪੱਕਾ ਨਾਰੀਅਲ ਕੱਚਾ ਨਹੀਂ ਉਹਦਾ ਇੰਨਾ ਹੀ ਮਤਲਬ ਸੀ ਇਹ ਬੰਦੇ ਪ੍ਰਮਾਤਮਾ ਦੇ ਚਰਨਾਂ ਵਿੱਚ ਉਹੀ ਭੇਟ ਹੋ ਸਕਦਾ ਉਹੀ ਮਨੁੱਖ ਪਹੁੰਚ ਸਕਦਾ ਹੈ ਜੋ ਸੰਸਾਰ ਵਿੱਚ ਰਹਿੰਦੇ ਆਇਆ ਸੰਸਾਰ ਤੋਂ ਇੰਜ ਟੁੱਟਿਆ ਆਇਆ ਹੋਵੇ ਜਿਵੇਂ ਖੋਲ ਵਿੱਚ ਗਿਰੀ ਰਹਿੰਦੇ ਆਇਆ ਫੁੱਲ ਤੋਂ ਅਰਧ ਹੋ ਗਈ ਟੁੱਟ ਗਈ ਔਰ ਪ੍ਰਮਾਤਮਾ ਤੱਕ ਉਹੀ ਪਹੁੰਚ ਸਕਦਾ ਜੋ ਆਪਣਾ ਸਿਰ ਅਰਪਣ ਕਰ ਦੇਵੇ ਤੇ ਨਾਰੀਅਲ ਸਿਰ ਦੀ ਤਰ੍ਹਾਂ ਮਨੁੱਖ ਦੇ ਸਿਰ ਦੀ ਤਰ੍ਹਾਂ ਉੱਪਰ ਕੇਸ ਸਖਤ ਹੈ ਵਿੱਚੇ ਗਿਰੀ ਸਿਰ ਦਾ ਰੂਪ ਬਣ ਗਿਆ ਸਵਾਸਤੇ ਨਾਰੀਅਲ ਦੋਤੇ ਸਿੰਦੂਰ ਚੜਾ ਕੇ ਵੀ ਅਰਪਣ ਕਰ ਦੇ ਨ ਭਈ ਖੋਨ ਹੈ ਇੱਕ ਗਰਦਨ ਕੱਟ ਕੇ ਵੇਟ ਕਰ ਦਿੱਤੀ ਸੀਸ ਕੱਟ ਕੇ ਵੇਟ ਕਰ ਦਿੱਤਾ ਪ੍ਰਤੀਕ ਸੀ ਇਹ ਇਸ਼ਾਰਿਆਂ ਦੀ ਜਿਹੜੀ ਹੈ ਇਹ ਬੋਲੀ ਹੈ ਤੋ ਤੀਸਰੀ ਬਾਣੀ ਸਤਿਗੁਰ ਨੇ ਸਾਨੂੰ ਦਿੱਤੀ ਹੈ ਸਲਈ ਹੈ ਬਹਿਰਾਗ ਹੈ ਸੰਸਾਰ ਵਿੱਚ ਸੰਸਾਰ ਤੋਂ ਸੁਰਤ ਉੱਚੀ ਹੈ ਪਰਿਵਾਰ ਦੇ ਵਿੱਚ ਪਰਿਵਾਰ ਤੋਂ ਇੱਕ ਪਾਸੇ ਬਹਿਰਾਗ ਦਸਾਂ ਹੀ ਸਲਈਆਂ ਵਿੱਚ ਬਹਿਰਾਤ ਬਹਿੜਾ ਉਪਰਾਮਤ ਜਦ ਜਪ ਜਾਪ ਬਣਦਾ ਹੈ ਜਾਪ ਬੈਰਾਗ ਬਣਦਾ ਹੈ ਤਾਂ ਬੈਰਾਗ ਇੱਕ ਐਸੀ ਪੀੜਾ ਹੈ ਅੰਦਰੋਂ ਅਰਦਾਸ ਨਿਕਲਦੀ ਹੈ ਫਿਰ ਉੱਥੇ ਮਨੁੱਖ ਅਠੇ ਪਹਿਰ ਅਰਦਾਸ ਕਰਨ ਲੱਗ ਪੈਂਦਾ ਹੈ ਚੌਥੀ ਬਾਣੀ ਜਿਹੜੀ ਨਿਤਨੇਮ ਦੀ ਸਤਿਗੁਰ ਨੇ ਸਾਨੂੰ ਦਿੱਤੀ ਹੈ ਅਰਦਾਸ ਹੈ ਹਮਰੀ ਕਰੋ ਹਾਥ ਦੇ ਰੱਚਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨਨੁ ਮਨ ਰਹਿ ਹਮਾਰਾ ਆਪਨਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ ਸਵੇ ਤੁਮਗਾਓ ਆਪ ਹਾਥ ਦੇ ਮੋਹੇ ਬਚ ਇਹ ਸਾਰੀ ਪ੍ਰਾਰਥਨਾ ਹੈ ਅਰਦਾਸ ਅਰ ਮੈਂ ਫਿਰ ਅਰਜ਼ ਕਰਾਂ ਜਦ ਜਪ ਜਾਪ ਬਣਦਾ ਹੈ ਜਾਪ ਬੈਰਾਗ ਬਣਦਾ ਹੈ ਬੈਰਾਗ ਅਰਦਾਸ ਬਣਦੀ ਹੈ ਇਹ ਅਰਦਾਸ ਕਤਈ ਵਿਅਰਥ ਨਹੀਂ ਜਾਂਦੀ ਫਿਰ ਇਹ ਅਰਦਾਸ ਆਨੰਦ ਬਣਦੀ ਹੈ ਫਿਰ ਮਨੁੱਖ ਦੇ ਅੰਦਰ ਪ੍ਰਗਟ ਹੁੰਦਾ ਹੈ ਆਨੰਦ ਫਿਰ ਮਨੁੱਖ ਦੇ ਅੰਦਰ ਪ੍ਰਮਾਤਮਾ ਜੋ ਪ੍ਰਗਟ ਹੁੰਦਾ ਹੈ ਬਸ ਉਹ ਆਨੰਦ ਭਾਰਤੀ ॠषि ਮਨੀ ਨੇ ਕਿਹਾ ਹੈ ਪ੍ਰਮਾਤਮਾ ਕੇ ਸਤ ਚਿਤ ਅਨੰਤ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸਤ ਸੁਹਾਨ ਸਦਾ ਮੰਚਾ ਤੂੰ ਸਦਾ ਮੰਚਾ ਅਨੰਦ ਸਰੂਪ ਹੈ ਤੂੰ ਸੁੰਦਰ ਹੈ ਤੂੰ ਸਤ ਹੈ ਤੂੰ ਜੋ ਸਤ ਹੈ ਉਹ ਸੁੰਦਰ ਹੈ ਜੋ ਸੁੰਦਰ ਹੈ ਉਹ ਅਨੰਦ ਹੈ ਤਾਂ ਅਨੰਦ ਦੀ ਮੌਰ ਲਾਜ਼ਮੀ ਲਾਣੀ ਪੈਂਦੀ ਹੈ ਮੰਜ਼ਿਲ ਸੜੀ ਅਨੰਦ ਤੇ ਅਨੰਦ ਤੱਕ ਪਹੁੰਚਣ ਵਾਸਤੇ ਪਹਿਲੇ ਜਪ ਹੈ ਫਿਰ ਜਾਪ ਹੈ ਫਿਰ ਸਵਈਏ ਨੇ ਫਿਰ ਚੋਪਈਏ ਤਾਂ ਹਰ ਬਾਣੀ ਵਿੱਚ ਇੱਕ ਨਜ਼ਰੀਆ ਹੈ ਜਪਜੀ ਸਾਹਿਬ ਤੋਂ ਤੂੰ ਕੀ ਪ੍ਰੇਰਣਾ ਲੈਣੀ ਹੈ ਪੁਰਖਾ ਇਤਨੀ ਗੱਲ ਸਮਝ ਲੈ ਕਿ ਤੂੰ ਜਪ ਕੇ ਸਦਾ ਕਰਨਾ ਹੈ ਬੰਦਾ ਬੰਦਿਆਂ ਦੇ ਅੱਗੋਂ ਝੋਲੀ ਪਿਆੜਦਾ ਤੇ ਮੈਂ ਫਿਰ ਅਰਸ਼ ਕਰਾਂ ਜੇ ਸਾਰੇ ਆਨੰਦ ਪ੍ਰਭੂ ਦੇ ਹੱਥ ਦੇ ਚ ਨੇ ਈਸ਼ਵਰ ਦੇ ਹੱਥ ਦੇ ਚ ਨੇ ਤਾਂ ਕਿਸੇ ਮਨੁੱਖ ਰਿਚ ਕੋਈ ਅਸੀ ਤਾਕਤ ਨਹੀਂ ਕਿਸੇ ਨੂੰ ਸ਼ਰਾਪ ਦੇ ਸਕੇ ਕਿਸੇ ਨੂੰ ਵਰ ਦੇ ਸਕੇ ਇਸਾ ਪ੍ਰਬੂਦੇਤ ਜੜਾ ਮਰਾ ਤਾਪ ਸਿਰ ਤੇ ਸਾਪ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਮੈਂ ਤੁਹਾਡੇ ਸਾਹਮਣੇ ਰੱਖੀ ਅਗਰ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਹੈ ਤਾਂ ਗਲ ਤੇ ਫਰੇਤ ਨਹੀਂ ਕਿਸੇ ਚ ਕੋਈ ਤਾਕਤ ਨਹੀਂ ਤੁਹਾਨੂੰ ਕੋਈ ਸਰਾਪ ਦੇ ਦੇਵੇ ਕਿਸੇ ਚ ਕੋਈ ਤਾਕਤ ਨਹੀਂ ਤੁਹਾਨੂੰ ਕੋਈ ਸੁਖ ਦੇ ਦੇਵੇ ਪ੍ਰਭੂ ਦੇ ਹੱਤੇ ਚ ਪ੍ਰਮਾਤਮਾ ਦੇ ਹੱਤੇ ਚ ਕਿ ਪ੍ਰਮਾਤਮਾ ਹੀ ਆਨੰਦ ਹੈ ਉਹਦਾ ਮਿਲਣਾ ਹੀ ਆਨੰਦ ਦਾ ਮਿਲਣਾ ਹੈ ओदा विछड़ना ही दुख है ओोड़ा ही दुख है पर आनंद तक पहुंच सकी करिए कि जप जप दा करना है सच जप कद करना है अमृत वेले और जप करना है रसना और कोई तरीका नहीं जबान नल करना है, रसना गीति बोलत राम भगत कबीर कहें कबीर मेरी सिमरने रसना ऊपर राम बस यही मेरी माल है जबान चल रही है माला फिर रही है। और ਜਪ ਜਦ ਆਨੰਦ ਬਣ ਜਾਏ ਆਨੰਦ ਤੱਕ ਪਹੁੰਚ ਜਾਏ ਫਿਰ ਜਦ ਰਸਨਾ ਵਾਹਿਗੁਰੂ ਵਾਹਿਗੁਰੂ ਆਖੇ ਤੇ ਬੜਾ ਰਸ ਹੈ ਇੱਥੇ ਹੀ ਆਖੇ ਸਤਗੁਰ ਕਹਿੰਦੇ ਨੇ ਕਿ ਹੁਣ ਪ੍ਰਮਾਤਮਾ ਸਾਧਕ ਦੀ ਰਸਨਾ ਤੇ ਵਸ ਗਿਆ ਹੈ ਪ੍ਰਭ ਜੀ ਬਸੇ ਸਾਧਕੇ ਰਸਨਾ ਹੁਣ ਤੇ ਆਣ ਵਸੇ ਹੁਣ ਤੇ ਆਣ ਬੈਠਾ ਹੈ ਹੁਣ ਤੇ ਜਪ ਆਨੰਦ ਬਣ ਗਿਆ ਹੈ ਹੁਣ ਨਿਰਾ ਜਪ ਨਹੀਂ ਹੈ ਹੁਣ ਤੇ ਜਪ ਹੀ ਆਨੰਦ ਹੈ ਜਪਦਾ ਹੈ ਤੇ ਆਨੰਦ ਹੈ ਤੁਮਹਾਰਸ ਕਰਾ ਜਪ ਕਿਸ ਤਰ੍ਹਾਂ ਕਰਨਾ ਹੈ ਸੱਚ ਦਾ ਜਪ ਕਦੋਂ ਕਰਨਾ ਹੈ ਅਮਰਤ ਵੇਲੇ ਜਪ ਕਿਸ ਤਰ੍ਹਾਂ ਕਰਨਾ ਹੈ ਰਸਨਾ ਨਾਲ ਔਰ ਜਦ ਕੋਈ ਇਸ ਤਰ੍ਹਾਂ ਜਪ ਕਰੇ ਤੋ ਜਾਪ ਬਣ ਜਾਂਦਾ ਹੈ ਉਹ ਝੁਕ ਜਾਂਦਾ ਹੈ ਸਾਡੇ ਚਲਾ ਜਾਂਦਾ ਹੈ ਨਿਰਮਾਨ ਹੋ ਜਾਂਦਾ ਉਹਨੂੰ ਹੰਕਾਰ ਕਿਸੇ ਗੱਲ ਦਾ ਹੀ ਨਹੀਂ ਝੁਕ ਗਿਆ ਬਿਲਕੁਲ ਝੁਕ ਗਿਆ ਤੇ ਜਦ ਜਪ ਜਾਪ ਬਣਦਾ ਹੈ ਜਾਪ ਨੇ ਹੀ ਬੈਰਾਗ ਬਣ ਜਾਣਾ ਹੁਣ ਦੁਨੀਆ ਦੀ ਕੋਈ ਸੰਪਦਾ ਐਸ਼ ਔ ਇਸ਼ਰਤ ਉਹਨੂੰ ਆਪਣੀ ਤਰਫ ਖਿੱਚ ਨਹੀਂ ਸਕੇਗੀ ਸਭ ਕੁਝ ਹੁੰਦਿਆਂ ਬੈਰਾਗੀ ਰਹੇਗਾ ਸਭ ਕੁਝ ਦੇ ਹੁੰਦਿਆਂ ਸੂਰਤ ਉੱਚੀ ਰਹੇਗੀ ਉਹ ਖੜੀ ਹੋਈ ਰਹੇਗੀ ਤੇ ਜਦ ਬੈਰਾਗ ਦੀ ਪੀੜਾ ਚੋਂ ਲੰਘਦਾ ਹੈ ਤੇ ਅੰਦਰੋਂ ਅਰਦਾਸ ਚ ਨਿਕਲਦੀ ਹੈ اسی ਅਰਦਾਸ ਨੂੰ ਸਤਿਗੁਰ ਕਹਿੰਦੇ ਨੇ ਬਿਰਥੇ ਕਦੇ ਨਾ ਉਹ ਭਈ ਜਨਕੀ ਅਰਦਾਸ ਜੋ ਉਸ ਬੈਰਾਗ ਚੋਂ ਪੈਦਾ ਹੁੰਦੀ ਹੈ ਕਿਉਂਕਿ ਬੈਰਾਗ ਤੱਕ ਤੇ ਪਹੁੰਚ ਗਿਆ ਹੁਣ ਅਰਦਾਸ ਕਰਦਾ ਹੈ ਪ੍ਰਭੂ ਤੇਰਾ ਵਿਛੜਾ ਤੇ ਮਹਿਸੂਸ ਹੋ ਗਿਆ ਹੁਣ ਤੇਰਾ ਮਿਲਾਪ ਮਹਿਸੂਸ ਹੋਇਆ ਇੰਨੀ ਮਾਰਜ਼ ਕਰਾਂ ਪਹਿਲੇ ਇੰਨਾ ਤੇ ਮਹਿਸੂਸ ਹੋਵੇ ਭਈ ਰੱਬ ਤੋਂ ਅਸੀਂ ਵਿਛੜੇ ਹੋਇਆ ਮਨੁੱਖ ਨੂੰ ਕਿੱਥੇ ਮਹਿਸੂਸ ਹੁੰਦਾ ਕੋਈ ਮਹਿਸੂਸ ਹੀ ਨਹੀਂ ਪੁੱਤਰ ਤੋਂ ਵਿਛੜੇ ਮਹਿਸੂਸ ਹੁੰਦਾ ਹੈ ਮਿੱਤਰ ਤੋਂ ਵਿਛੜੇ ਮਹਿਸੂਸ ਹੁੰਦਾ ਹੈ ਪਰਿਵਾਰ ਤੋਂ ਵਿਛੜੇ ਮਹਿਸੂਸ ਹੁੰਦਾ ਹੈ ਗੁਰੂ ਤੋਂ ਵਿਛੜੇ ਮਹਿਸੂਸ ਹੁੰਦਾ ਹੈ ਪ੍ਰਭਾਤਮਾ ਤੋਂ ਵਿਛੜੇ ਮਨੁੱਖ ਕੋਈ ਮਹਿਸੂਸ ਹੁੰਦਾ ਕਿਉਂ ਨਹੀਂ ਹੁੰਦਾ ਜਾਪ ਹੀ ਕੋਈ ਨਹੀਂ ਜਪ ਕਰੇ ਤੇ ਜਾਪ ਜਾਪ ਬਣੇਗਾ ਜਾਪ ਕਰੇ ਤੇ ਜਾਪ ਬੈਰਾਗ ਬਣੇਗਾ ਮਹਿਸੂਸ ਹੋਵੇਗਾ ਮੈਂ ਵਿਛੜਿਆ ਮੈਂ ਟੁੱਟਿਆ ਆਇਆ ਤੇ ਜਿਉਂ ਉਸ ਨੂੰ ਵੀ ਛੋੜਾ ਮਹਿਸੂਸ ਹੋਵੇਗਾ ਅਰਦਾਸ ਅੰਦਰ ਹੋ ਜਾਵੇਗੀ ਹੋਰ ਕੁਝ ਕਰ ਨਹੀਂ ਸਕਦਾ ਅਰਦਾਸ ਤੋਂ ਬਿਨਾ ਹੋਰ ਕੀ ਕਰ ਸਕਦਾ ਹੈ ਹੋਰ ਬੰਦੇ ਕੋਲ ਹੈ ਕਿ ਪ੍ਰਾਰਥਨਾ ਕਰਦਾ ਹੈ ਕਹਿੰਦਾ ਹੈ हे ਪ੍ਰਭੂ ਆਪਣੇ ਕਰਮਾਂ ਨਾਲ ਤੇ ਮੈਨੂੰ ਇਤਨਾ ਮਹਿਸੂਸ ਹੋਇਆ ਹੈ ਕਿ ਮੈਂ ਤੇਥੋਂ ਵਿਛੜਿਆ ਆਇਆ ਹੁਣ ਤੂੰ ਬਖਸ਼ਿਸ਼ ਕਰ ਤੇ ਬਖਸ਼ਿਸ਼ ਕਰਕੇ ਮੈਨੂੰ ਮਿਲ ਰਹਿਮਤ ਕਰਕੇ ਤੁਮੈਨੋ ਮਿਲ ਤੋ ਅਰਦਾਸ ਹੈ ਪ੍ਰਾਰਥਨਾ ਹੈ ਕਿ ਜਦ ਬੈਰਾਗੀ ਹਿਰਦੇ ਚੋਂ ਅਰਦਾਸ ਨਿਕਲਦੀ ਹੈ ਹਮਰੀ ਕਰੋ ਹਾਥ ਦੇ ਰੱਛਾ ਵਾਕਈ ਰੱਛਾ ਉਸਦੀ ਹੋ ਜਾਂਦੀ ਹੈ ਅਰਦਾਸ ਵੇਰਥ ਚ ਜਾਂਦੀ ਨਹੀਂ ਆਨੰਦ ਦਾ ਜਨਮ ਹੋ ਜਾਂਦਾ ਹੈ ਆਨੰਦ ਦੀ ਮੌਰ ਲੱਗ ਗਈ ਆਨੰਦ ਪ੍ਰਗਟ ਹੋ ਗਿਆ ਆਨੰਦ ਹੈ ਕਿਸੇ ਪਦਾਰਤ ਤੋਂ ਨਹੀਂ ਮਿਲਦਾ ਗੁਰੂ ਤੋਂ ਮਿਲਦਾ ਹੈ ਪ੍ਰਭੂ ਤੋਂ ਮਿਲਦਾ ਹੈ ਅਕਾਲ ਪੁਰਖ ਤੋਂ ਮਿਲਦਾ ਹੈ ਆਨੰਦ ਭਾਇ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਘਰ ਦੇ ਸੋਗ ਹੈ ਗਮ ਹੈ ਖੁਸ਼ੀ ਹੈ ਕੋਈ ਵੀ ਸਮਾਗਮ ਹੈ ਆਨੰਦ ਸਭ لازਮੀ ਪੜਨਾ ਪੈਂਦਾ ਹੈ ਇਸ ਵਾਸਤੇ ਕਿ ਇਹ ਬੰਦੇ ਤੇਰੀ ਮੰਜ਼ਿਲ ਆਨੰਦ ਹੈ ਤੂੰ ਪਹੁੰਚਣਾ ਆਨੰਦ ਤੱਕ ਤੇਰੀ ਚਾਹਤ ਆਨੰਦ ਹੈ ਇਹੀ ਤੇਰਾ ਟਿਕਾਣਾ ਹੈ ਇਹੀ ਤੇਰਾ ਘਰ ਹੈ ਔਰ ਜਦ ਕੋਈ ਆਨੰਦ ਦੇ ਚਲਾ ਜਾਂਦਾ ਹੈ ਉੱਥੇ ਫਿਰ ਜਨਮ ਨਹੀਂ ਮਰਨ ਨਹੀਂ ਦੁੱਖ ਨਹੀਂ ਸੰਤਾਪ ਨਹੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਨਾ ਉਹਨੇ ਕਿ ਬੱਧਾ ਘਰ ਤਹਾ ਜਿੱਥੇ ਮਿਰਤ ਨਾ ਜਨਮ ਜਰਾ ਹੁਣ ਆਨੰਦ ਦੇ ਚ ਘਰ ਬਣਾਇਆ ਹੁਣ ਆਨੰਦ ਸਾਡਾ ਟਿਕਾਣਾ ਹੈ ਹੁਣ ਆਨੰਦ ਤੱਕ ਅਸੀਂ ਪਹੁੰਚ ਗਏ ਐਸ ਵਾਸਤੇ ਗੁਰੂ ਘਰ ਦੀ ਇਹ ਜਿਹੜੀ ਬਾਣੀ ਹੈ ਇਤਨੀ ਪ੍ਰਭਾੜੀਕ ਹੋ ਗਈ ਆਨੰਦ ਹਰ ਦੀਵਾਨ ਦੀ ਸਮਾਪਤੀ ਤਬਾਦ ਇਸ ਨੂੰ ਪੜਨਾ ਹੈ ਤਾਂ ਕਿ ਬੰਦੇ ਨੂੰ ਚੇਤਾ ਰਹੇ ਮੈਂ ਕਥਾ ਸੁਣੀ ਮੈਂ ਕੀਰਤਨ ਸੁਣਿਆ ਮੈਂ ਨਿਤਨੇਮ ਕੀਤਾ ਮੈਂ ਜੋ ਕੁਝ ਵੀ ਧਾਰਮਿਕ ਕਰਮ ਕਰਦਾ ਮੇਰੀ ਮੰਜ਼ਿਲ ਆਨੰਦ ਹੈ ਮੈਂ ਪਹੁੰਚਣਾ ਅਨੰਤ ਤੱਕ ਦੁੱਖ ਤੇ ਆਨੰਦ ਦੀ ਵਿਆਖਿਆ ਇਤਨੇ ਹੈ ਜੋ ਦੁੱਖ ਦੇਚ ਹੈ ਸੰਸਾਰ ਦੇਚ ਹੈ ਜੋ ਆਨੰਦ ਦੇਚ ਹੈ ਉਹ ਗੁਰੂ ਦੇਚ ਬਸ ਇੰਨੇ ਜੋ ਦੁੱਖ ਦੇ ਚ ਹੈ ਉਹ ਜਗਤ ਦੇ ਚ ਹੈ ਜੋ ਆਨੰਦ ਦੇ ਚ ਹੈ ਉਹ ਪ੍ਰਮਾਤਮਾ ਦੇ ਚ ਹੈ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਮਹਿਰਾ ਵਰਤਾਂਨ ਆਨੰਦ ਦਾ ਜੋ ਇਹ ਅਮਰ ਕਲਾਮ ਆਪਨੇ ਉਚਾਰਨ ਕੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜਾਂ ਬਾਣੀਆਂ ਦੇ ਰੂਪ ਵਿੱਚ ਆਨੰਦ ਸਾਹਿਬ ਸਾਡੇ ਸਾਹਮਣੇ ਰੱਖਿਆ ਔਰ ਦੀਵਾਨ ਦੀ ਇਹ ਮਰਿਆਦਾ ਬਣ ਗਈ ਕਿ ਆਨੰਦ ਸਾਹਿਬ ਸਮਾਪਤੀ ਤੇ ਲਾਜ਼ਮੀ ਪੜਨਾ ਹੈ ਲਾਜ਼ਮੀ ਪੜਨਾ ਹੈ ਕਿਉਂਕਿ ਅਖੀਰ ਹੈ ਸਾਡੀ ਮੰਜ਼ਿਲ ਹੈ ਸਾਡਾ ਘਰ ਹੈ ਸਤਗੁਰ ਰਹਿਮਤ ਕਰਨ ਕਿ ਸਾਡੀ ਰਸਨਾ ਜਪ ਕਰਨ ਲੱਗ ਪਏ ਤੇ ਰਸਨਾ ਦਾ ਜਾਪ ਹਿਰਦੇ ਦਾ ਰਾਪ ਜਾਪ ਬਣ ਜਾਏ ਅੰਦਰੋਂ ਫਿਰ ਜਾਪ ਨਿਕਲੇ ਨਿਰਮਾਨਤਾ ਪੈਦਾ ਹੋ ਜਾਏ ਫਿਰ ਬੈਰਾਗ ਪੈਦਾ ਹੋਏ ਫਿਰ ਅੰਦਰੋਂ ਹੀ ਅਰਦਾਸ ਦਾ ਜਨਮ ਹੋਵੇ ਤੇ ਅਸੀਂ ਆਨੰਦ ਤੱਕ ਪਹੁੰਚ ਸਕੀਏ ਪ੍ਰਮਾਤਮਾ ਤੱਕ ਪਹੁੰਚ ਸਕੀਏ ਇਤਨੇ ਬਚਨ ਪ੍ਰਵਾਨ ਕਰ ਲੈ ਸਮਾ ਹੋ ਗਏ